ਅੱਜ ਪ੍ਰਧਾਨ ਜੀ, ਜਿਹੜਾ ਮਾਖਾ ਚਹਿਲਾਂ ਤੁਸੀਂ ਰੈਲੀ ਕੀਤੀ ਹੈ, ਇਹਦੇ ਸੰਬੰਧ ਦੇ ਵਿੱਚ ਪੂਰੀ ਜਾਣਕਾਰੀ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਜਿਹੜਾ ਮਾਖਾ ਗਾ, ਉਹਦੇ ਵਿੱਚ ਰੈਲੀ ਕੀਤੀ ਆ ਪਿੰਡ ਦੀ। ਸਾਡੀ ਬਲਾਕ ਦੇ ਆਗੂ ਸਾਰੇ, ਪੰਚਾਇਤ ਸਮੁੱਚੀ ਸਾਬਕੀ ਤੇ ਮੌਜੂਦਾ ਪੰਚਾਇਤ, ਕਲੱਬਾਂ ਵਾਲੇ ਤੇ ਸਾਰੀਆਂ ਕਿਸਾਨ ਯੂਨੀਅਨ ਦੇ ਆਗੂ, ਘਰ ਘਰ ਦਾ ਬੰਦਾ ਅੱਜ ਮਾਖੇ ਦੇ ਵਿੱਚ ਇਕੱਠਾ ਹੋਇਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦੀ ਇੱਕ ਨਾਬਾਲਗ ਕੁੜੀ ਹੈ ਜਿਹੜੀ, ਉਹ ਲਾਪਤਾ ਹੋ ਗਈ ਸੀ। ਜਿਹੜਾ ਮੁੰਡਾ ਲੈ ਕੇ ਗਿਆ ਸੀ, ਉਹ ਮੰਨ ਗਿਆ ਵੀ ਮੇਰੇ ਕੋਲੇ ਸੀ, ਮੈਂ ਪਿੰਡ ਨੂੰ ਬੱਸ ਚੜ੍ਹਾਤੀ। ਪਰ 10 ਤਰੀਕ, 11 ਤਰੀਕ ਦੀ ਗੱਲ ਹੈ, ਮੁੜ ਕੇ ਕੁੜੀ ਹਜੇ ਤੱਕ ਘਰੇ ਨਹੀਂ ਆਈ। ਸਾਡੀ ਪੁਲਿਸ ਹੈ ਜਿਹੜੀ ਡਰਾਮੇ ਕਰੀ ਜਾ ਰਹੀ ਹੈ, ਕਿਉਂਕਿ ਜਿਹੜਾ ਉਧਰ ਪਰਿਵਾਰ ਹੈ ਉਸ ਨਾਲ ਉਹਦਾ ਗੰਢ ਤੁੱਪ ਹੋ ਗਿਆ। ਤੇ ਲਗਾਤਾਰ ਪਹਿਲਾਂ ਵੀ ਧਰਨਾ ਦਿੱਤਾ, ਭਰੋਸੇ ਤੋਂ ਬਿਨਾਂ ਪਰਿਵਾਰ ਨੂੰ ਕੁਝ ਨਹੀਂ ਮਿਲਦਾ, ਕੱਲਾ ਭਰੋਸਾ ਦਿੱਤਾ ਜਾਂਦਾ ਵੀ ਆ ਜੂ। ਅੱਜ ਪੁੱਤਾਂ ਵਾਂਗੂ ਪਾਲੀ ਹੋਈ ਜਿਹੜੀ ਕੁੜੀ ਹੈ, ਉਹਨੂੰ ਲੰਬਾ ਸਮਾਂ ਹੋ ਗਿਆ ਘਰੇ ਨਹੀਂ ਆਈ। ਤੇ ਜਿਨ੍ਹਾਂ ਨੂੰ ਅਸੀਂ ਦੁਕਾਨ ਤੇ ਗਈ ਨੂੰ ਵੀ ਦੋ ਵਾਰੀ ਪੁੱਛ ਲੈਂਦੇ ਆ ਵੀ ਟਾਈਮ ਕਿਉਂ ਲੱਗ ਗਿਆ। ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਸਾਰੇ ਘਰ ਘਰ ਦਾ ਬੰਦਾ ਸੱਥ ਦੇ ਵਿੱਚ ਇਕੱਠਾ ਹੋਇਆ। ਤੇ ਪਰਸੋਂ ਨੂੰ, ਜਾਣੀ ਕਿ 25 ਤਰੀਕ ਨੂੰ ਅਸੀਂ ਜੋਗੇ ਥਾਣੇ ਦਾ ਦੂਜੀ ਵਾਰ ਮੁਕੰਮਲ ਘਿਰਾਓ ਕਰਨ ਜਾ ਰਹੇ ਹਾਂ। ਧਰਨਾ ਲਾ ਕੇ ਉੱਥੇ ਮੀਟਿੰਗ ਕਰਕੇ ਉਸ ਤੋਂ ਬਾਅਦ ਕੋਈ ਤੁਰਤ ਪੈਰੀ ਅਗਲਾ ਐਲਾਨ ਕੀਤਾ ਜਾਊਗਾ। ਤੇ ਜੇਕਰ ਇੱਥੋਂ ਦੀ ਪੁਲਿਸ, ਇੱਥੋਂ ਦੀ ਸਰਕਾਰ ਇਸ ਗੱਲ ਨੂੰ ਮੰਨਦੀ ਹੈ ਵੀ ਠੀਕ ਹੈ, ਨਾਬਾਲਗ ਬੱਚੀ ਹੈ, ਘਰੋਂ ਗਈ ਹੈ, ਤਾਂ ਫਿਰ 25 ਤਰੀਕ ਤੋਂ ਪਹਿਲਾਂ ਪਹਿਲਾਂ ਉਹ ਉਸ ਪਰਿਵਾਰ ਦੀ ਪੁੱਛ-ਦੱਸ ਕਰਕੇ, ਉਸ ਪਰਿਵਾਰ ਦੇ ਕੋਲੇ ਕੁੜੀ ਹੈ, ਉਹਨਾਂ ਨੇ ਇੱਕ ਜੇ ਕਹਿ ਦਈਏ ਧੌਣ 'ਚ ਕਿੱਲਾ ਉਸ ਪਰਿਵਾਰ ਦੇ, ਸਿੱਧਾ ਚੈਲੰਜ ਕਰਦੇ ਆ ਗੁੜੀਆ ਵਾਲੇ ਪਰਿਵਾਰ ਨੂੰ, ਤੇ ਨਹੀਂ ਉਦੋਂ ਪਹਿਲਾਂ ਉਹਨਾਂ ਦੀ ਪੁੱਛ-ਦੱਸ ਕਰਕੇ ਗੁੜੀਆ ਨੂੰ ਘਰੇ ਲਿਆਉਣ, ਤੇ ਨਹੀਂ ਫਿਰ ਲੋਕਾਂ ਦਾ ਜਿਹੜਾ ਗੁੱਸਾ ਹੈਗਾ ਉਹ ਸਾਂਭਣ ਵਾਸਤੇ ਤਿਆਰ ਰਹਿਣਾ। 25 ਤਰੀਕ ਨੂੰ ਅਸੀਂ।
ਕੀ ਕਾਰਨ ਆ ਮਹਿੰਦਰ, ਇੰਨਾ ਸਮਾਂ ਹੋ ਗਿਆ ਲੱਭ ਕਿਉਂ ਨਹੀਂ ਰਹੇ? ਕੀ ਕਾਰਨ ਕੀ ਲੱਗਦਾਗਾ?
ਕਾਰਨ ਆਪਾਂ ਨੂੰ ਸਾਰੇ ਲੋਕਾਂ ਨੂੰ ਪਤਾ ਵੀ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਜਦੋਂ ਪੰਚਾਇਤ ਨੂੰ ਲੈ ਕੇ ਹਿੱਕ ਤਾਣ ਕੇ ਬੰਦਾ ਥਾਣੇ ਦੇ ਵਿੱਚ ਆਉਂਦਾਗਾ ਤੇ ਆ ਕੇ ਇਹ ਗੱਲ ਕਹਿੰਦਾ ਵੀ ਮੈਂ ਤੁਹਾਡੀ ਕੁੜੀ ਬੁਢਲਾਡੇ ਤੋਂ ਚੜ੍ਹਾਤੀ, ਪਹਿਲਾਂ ਮੇਰੇ ਕੋਲੇ ਸੀ, ਉੱਥੋਂ ਸਰੇਆਮ ਪਤਾ ਲੱਗਦਾ ਵੀ ਜਦੋਂ ਬੰਦਾ ਸਰੇਆਮ ਆ ਸਕਦਾ, ਮੋਟਾ ਪੈਸਾ ਦੇ ਕੇ ਤਕੜੀ ਫਰਮਾਇਸ਼ ਲਵਾ ਕੇ ਥਾਣੇ ਦੇ ਵਿੱਚ ਆ ਕੇ ਉਹਨੇ ਆਹ ਗੱਲ ਕਹੀ ਹੈ। ਭਾਵੇਂ ਦੀ ਪਿੰਡ ਨੇ ਦਬਾਅ ਪਾ ਕੇ ਉਹ ਤੇ ਪਰਚਾ ਦਰਜ ਕਰਾਤਾ, ਬਣਦੇ ਸੀ, ਕੁੜੀ ਨਾਬਾਲਗ ਹੈ, ਪਰ ਉਸ ਪਰਿਵਾਰ ਨੂੰ ਹਜੇ ਤੱਕ ਪੁੱਛ-ਦੱਸ ਨਹੀਂ ਕਰੀ ਜਾਂਦੀ ਵੀ ਉਹਦਾ ਭਾਈ ਹੈ ਜਿਹੜਾ, ਉਹਦਾ ਵਿੱਚ ਰੋਲ ਹੈ, ਉਹਦੀ ਮਾਤਾ ਦਾ ਪੂਰਾ ਰੋਲ ਹੈ। ਪਰ ਪਰਿਵਾਰ ਨੂੰ ਜਿਵੇਂ ਰਿਸ਼ਤੇਦਾਰ ਹੁੰਦੇ ਐ ਥਾਣੇ ਸੱਦ ਕੇ ਮੋੜ ਦਿੰਦੇ ਆ। ਇੱਥੋਂ ਅਸੀਂ ਕਹਿੰਦੇ ਆ ਵੀ ਚੋਰਾਂ ਨਾਲ ਕੁੱਤੀ ਰਲ ਗਈ, ਤਾਂ ਕਰਕੇ ਗੁੜੀਆ ਜਿਹੜੀ ਮਿਲ ਨਹੀਂ ਰਹੀ।
ਸਰਕਾਰਾਂ ਇੱਕ ਪਾਸੇ ਕਹਿੰਦੀਆਂ ਨੇ ਕੁੜੀਆਂ ਨੂੰ ਅੱਗੇ ਲਿਆਓ, ਕੁੜੀਆਂ ਦਾ ਅਸੀਂ ਸਤਿਕਾਰ ਕਰਦੇ ਹਾਂ, ਔਰ ਦੂਜੇ ਪਾਸੇ ਇੱਕ ਨਾਬਾਲਗ ਬੱਚੀ ਨੂੰ ਇੰਨੇ ਦਿਨ ਹੋ ਗਏ
ਭਗਵੰਤ ਮਾਨ ਰੋਜ਼ ਦੀ ਰੋਜ਼ ਕਹਿੰਦਾ ਨਹੀਂ ਥੱਕਦਾ ਭਗਵੰਤ ਮਾਨ ਵੀ ਕੁੜੀਆਂ ਨੂੰ ਵਧੀਆ ਪੜ੍ਹਾਓ ਤੇ ਉਸ ਤੋਂ ਬਾਅਦ ਨੌਕਰੀ ਦੇਣਾ ਮੇਰੇ ਸਾਰੇ ਹੈ, ਕੁੜੀਆਂ ਨੂੰ ਅੱਗੇ ਲਿਆਓ। ਪਰ ਇੱਧਰਲੇ ਪਾਸੇ ਮਾਖੇ ਦੇ ਵਿੱਚ ਇੱਕ ਐਡੀ ਵੱਡੀ ਘਟਨਾ ਹੋ ਗਈ, ਕਿਸੇ ਸਾਡੇ ਐਮਐਲਏ ਦਾ, ਕਿਸੇ ਸਾਡੇ ਮੰਤਰੀ ਦਾ, ਕਿਸੇ ਦਾ ਬਿਆਨ ਨਹੀਂ ਆਉਂਦਾ ਵੀ ਇੱਕ ਪੰਡਤ ਪਰਿਵਾਰ ਨਾਲ ਐਡਾ ਧੱਕਾ ਹੋਇਆ। ਕੁੜੀ ਆ ਜਿਹੜੀ ਪਾਲੀ ਪਲੋਸੀ ਘਰੋਂ, ਇੰਨੇ ਦਿਨ ਹੋ ਗਏ ਘਰੇ ਨਹੀਂ ਆਈ, ਕਿੱਧਰ ਲਾਪਤਾ ਹੋ ਗਈ? ਪਰ ਸਾਰੇ ਸੁਸਰੀ ਸਰਾਏ ਬੈਠੇ ਆ ਤੇ ਜੇ ਗੁੱਸਾ ਗਾ ਉਸ ਪਿੰਡ ਨੂੰ ਹੈ, ਉਸ ਪਰਿਵਾਰ ਨੂੰ ਹੈ, ਪਰ ਇਹਨਾਂ ਦੀ ਅੱਜ ਤੱਕ ਕੋਈ ਵੀ ਕਿਸੇ ਨੇ ਹਜੇ ਤੱਕ ਬਾਤ ਨਹੀਂ ਪੁੱਛੀ।